ਸਰਬਦਲੀय ਪਾਰਟੀ ਦੀ ਮੀਟਿੰਗ ਵੀ ਹੋਈ ਸੀ। ਉਸ ਤੋਂ ਪਹਿਲਾਂ ਅਸੀਂ ਪਾਰਟੀ ਨੇ ਆਪਣਾ ਸਟੈਂਡ ਕਲੀਅਰ ਕਰ ਲਿਆ ਸੀ ਆਪਣੀ ਮੀਟਿੰਗ ਕਰਕੇ, ਔਰ ਸਰਬਦਲੀय ਮੀਟਿੰਗ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ Punjab ਨੇ ਆਪਣਾ ਸਟੈਂਡ ਕਲੀਅਰ ਕਰਤਾ ਕਿ Punjab ਦੇ ਪਾਣੀਆਂ ਦੇ ਮੁੱਦੇ ਦੇ ਉੱਤੇ, Punjab ਦੇ ਹਿੱਤਾਂ ਦੇ ਲਈ, Punjab ਦੇ ਲੋਕਾਂ ਦੇ ਨਾਲ ਭਾਰਤੀ ਜਨਤਾ ਪਾਰਟੀ Punjab ਖੜੀ ਹੈ। ਔਰ ਇਹ ਵੀ ਨਾਲ ਮੈਂ ਕਹਾਂਗਾ ਕਿ ਅੱਜ ਜਿਹੜਾ ਤੇ ਸੂਬੇ ਦੇ ਮੁੱਖ ਮੰਤਰੀ ਨੇ ਕਿਹਾ ਕਿ ਹਰਿਆਣੇ ਨੂੰ ਪਹਿਲਾਂ ਹੀ ਲੋੜ ਤੋਂ ਵੱਧ ਪਾਣੀ ਜਾਂ ਉਹਦੇ ਹਿੱਸੇ ਦਾ ਪਾਣੀ ਜਾ ਚੁੱਕਾ ਹੈ, ਭਾਵ ਉਹਨਾਂ ਨੂੰ ਪਹਿਲਾਂ ਪਾਣੀ ਫਾਲਤੂ ਛੱਡਣ ਦੀ ਲੋੜ ਕੀ ਸੀ? ਕਿਉਂਕਿ ਇਹ ਮੀਟਿੰਗ ਦੇ ਵਿੱਚ ਵੀ ਆਇਆ ਕਿ ਵੀ ਕੀ ਉਹ ਪਾਣੀ ਫਾਲਤੂ ਉਹਨਾਂ ਨੂੰ ਦਿੱਤਾ ਗਿਆ, ਤਾਂ ਉਹਨਾਂ ਨੇ ਦੱਸਿਆ ਕਿ ਹਾਂ ਜੀ, ਅਸੀਂ 10,000 ਕਿਊਸਿਕ ਵੀ ਛੱਡਿਆ, 10,500 ਵੀ ਛੱਡਿਆ, 9,000 ਵੀ ਛੱਡਿਆ। ਭਾਵ 8500 ਕਿਊਸਿਕ ਦੇਣਾ ਸੀ ਤੇ ਫਿਰ 10,000 ਕਿਉਂ ਛੱਡਣਾ ਸੀ? ਸੋ ਇਸ ਕਰਕੇ ਜੇ Punjab ਦੀ ਸਰਕਾਰ ਨੇ ਆਪਣੇ ਫਰਜ਼ ਪੂਰੀ ਤਰ੍ਹਾਂ ਨਹੀਂ ਨਿਭਾਏ ਔਰ ਹਰਿਆਣੇ ਨੂੰ ਲੋੜ ਪੈਣ ਤੋਂ ਵੱਧ ਪਾਣੀ ਦਿੰਦੀ ਰਹੀ, ਜਿਹਦੇ ਕਾਰਨ ਅੱਜ ਦੀ ਸਥਿਤੀ ਉਤਪੰਨ ਹੋਈ ਹੈ। ਜੇ ਅੱਜ ਦੀ ਹਕੀਕਤ ਦੇ ਵਿੱਚ ਇਹ ਹੈ ਕਿ ਹਰਿਆਣੇ ਨੂੰ ਜੇ ਉਹਨੇ ਸਾਰਾ ਪਾਣੀ ਲੈ ਲਿਆ ਤੇ ਉਹਨੂੰ ਤੇ ਇੱਕ ਬੂੰਦ ਨਹੀਂ ਦੇਣੀ ਚਾਹੀਦੀ, ਪਰ ਅਸੀਂ ਅੱਜ ਕਿ 4000 ਕਿਊਸਿਸ ਦੇ ਰਹੇ ਹਾਂ ਕਿ ਇਨਸਾਨੀਅਤ ਦੇ ਨਾਤੇ। ਪਰ ਜੇ ਇਹੀ ਆਪਣਾ ਫਰਜ਼ ਆਪਣੇ ਉਹ ਪੈਰਾਮੀਟਰ ਦੇ ਉੱਤੇ ਕੰਮ ਕਰਦੇ ਆਉਂਦੇ ਤੇ ਅੱਜ ਇਹ ਸਥਿਤੀ ਉਤਪੰਨ ਨਹੀਂ ਸੀ ਹੋਣੀ ਔਰ ਅੱਜ ਵੀ ਇਹ ਸਮੂਥ ਚੱਲਦਾ ਰਹਿਣਾ ਸੀ। ਔਰ ਇਹਨਾਂ ਨੂੰ ਪਾਣੀ ਜਿਹੜਾ ਉਸ ਵੇਲੇ ਸਟੋਰ ਕਰਕੇ ਰੱਖਣਾ ਚਾਹੀਦਾ ਸੀ ਔਰ ਇਹਨਾਂ ਕੋਲ ਕਪੈਸਿਟੀ ਸੀ। ਔਰ ਅੱਜ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲ ਡੈਮਾਂ 'ਚ ਪਾਣੀ ਹੈ ਨਹੀਂ, ਤੇ ਕੱਲ੍ਹ ਜੇ ਉਹ ਰੱਖਿਆ ਹੁੰਦਾ ਤੇ ਸਾਨੂੰ ਇਸ ਜਿਹੜੀ ਸਮੱਸਿਆ ਨਹੀਂ ਸੀ ਉਤਪੰਨ ਹੋਣੀ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ Punjab ਸਰਕਾਰ ਦੀਆਂ ਨਲੈਕੀਆਂ ਦਾ ਹੀ ਇਹ ਨਤੀਜਾ ਹੈ ਕਿ ਜਿਹੜੀ ਅੱਜ ਦੀ ਸਥਿਤੀ ਉਤਪੰਨ ਲਾਉਣਾ ਵੀ, ਇਹ ਵੀ ਇੱਕ ਕਹਿ ਸਕਦੇ ਕਿ Punjab ਸਰਕਾਰ ਨੇ ਇਹ ਨਲਾਇਕੀ ਨਾ ਕੀਤੀ ਹੁੰਦੀ ਤੇ ਅੱਜ ਸ਼ਾਇਦ ਅਸੀਂ ਆਪਣੇ ਦੇਸ਼ ਦੀ ਚਿੰਤਾ ਜ਼ਿਆਦਾ ਕਰਦੇ ਪ੍ਰਦੇਸ਼। ਹਰਿਆਣਾ ਬੀਜੇਪੀ ਆਪਣਾ Punjab ਹਰਿਆਣੇ ਦਾ ਸਟੈਂਡ ਲੈ ਗਈ ਔਰ Punjab ਬੀਜੇਪੀ Punjab ਦੇ ਹਿੱਤਾਂ ਦੇ ਲਈ ਕੰਮ ਕਰਦੀ, ਪੰਜਾਬੀਅਤ ਦੇ ਲਈ ਕੰਮ ਕਰਦੀ। ਅਸੀਂ Punjab ਦੇ ਰਹਿਣ ਵਾਲੇ ਆ, ਸਾਡਾ Punjab ਦੇ ਲੋਕਾਂ ਦੇ ਨਾਲ ਜਿਹੜਾ ਹੈ ਸਾਡਾ ਫਰਜ਼ ਆ ਉਹ
ਸਰ, Punjab ਕੈਡਰ ਸੈਂਟਰ ਦੇ ਅੱਗੇ ਕਿਸ ਤਰ੍ਹਾਂ ਆਪਣੀ ਗੱਲ ਰੱਖੇਗੀ ਸਰ?
ਜਿੱਥੇ ਤੱਕ ਅਸੀਂ ਕਹਿ ਤਾ ਕਿ ਅਸੀਂ Punjab ਦੇ ਪਾਣੀਆਂ ਦੇ ਲਈ ਅਸੀਂ ਆਪਣੀ ਤਰ੍ਹਾਂ ਪੂਰੀ ਤਰ੍ਹਾਂ ਦ੍ਰਿੜ ਜਿਹੜੇ ਹੈਗੇ ਆ, ਔਰ Punjab ਸਰਕਾਰ ਨੂੰ ਅਸੀਂ ਕਹਿੰਦੇ ਹਾਂ ਕਿ ਆਪਣਾ ਪੱਖ ਦ੍ਰਿੜਤਾ ਨਾਲ ਰੱਖੋ ਔਰ ਜਿਹੜੀ ਭਾਰਤੀ ਜਨਤਾ ਪਾਰਟੀ ਪਾਣੀਆਂ ਦੇ ਮੁੱਦੇ ਦੇ ਉੱਤੇ ਪਾਣੀ ਜਿਹੜੇ ਆ ਉਹਨੂੰ ਸੇਫ ਕਰਨਾ ਔਰ Punjab ਦੇ ਹਿੱਤਾਂ ਨੂੰ ਰੱਖਣਾ, ਉਹਦੇ ਲਈ ਸਰਕਾਰ ਦੇ ਨਾਲ।
ਇੱਕ aam aadmi ਪਾਰਟੀ ਦੇ ਇੱਕ aam aadmi party ਦੇ ਆਗੂਆਂ ਦਾ ਇਹ ਕਹਿਣਾ ਹੈ ਕਿ ਬੀਬੀਐਮਬੀ ਦੇ ਵਿੱਚ ਜਿਹੜੇ ਅਧਿਕਾਰੀ ਹਰਿਆਣਾ ਤੋਂ ਲਿਆ ਕੇ ਲਗਾਏ ਗਏ ਨੇ, ਜਿਹੜਾ ਕਿ ਅਸੰਵਿਧਾਨਿਕ ਹੈ।
ਜੇ ਗੱਲ ਇੱਦਾਂ ਹੈ ਕਿ ਸੰਭਾਲਣਾ ਸੂਬਾ ਸਰਕਾਰ ਨੇ ਆ, ਆਪਣੀਆਂ ਗਲਤੀਆਂ ਜਿਹੜੀਆਂ ਆ ਉਹ ਛੁਪਾਉਣ ਦੇ ਲਈ ਕਿਸੇ ਦੂਸਰੇ ਦੇ ਉੱਤੇ ਨਾ ਪਾਓ ਔਰ ਇਸ ਕਰਕੇ ਆਪਣਾ ਫਰਜ਼ ਜਿਹੜਾ ਸਹੀ ਨਿਭਾਓ।